ਵਿੱਚ ਆਪਣੀ ਇਸ ਜ਼ਿੰਦਗੀ ਨੂੰ ਗਵਾਉਂਦਾ ਨਹੀਂ, ਫਿਰ ਜੀਵਨ ਦੀ ਇਹ ਗੱਲ ਨਹੀਂ ਬਣਦੀ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹਦੇ ਨਾਲ ਉਹ ਵਪਾਰੀ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਦਾ ਵਪਾਰ ਕੀਤਾ ਤੇ ਇਸ ਸੰਸਾਰ ਤੋਂ ਨੱਬੇ ਸਾਲ ਦੀ ਅਰਬਲਾ ਦੇ ਵਿੱਚ ਜਦੋਂ ਉਹ ਗੁਰੂ ਦਾ ਪਿਆਰਾ ਗੁਰਸਿੱਖ ਤੁਰਦਾ ਆ ਤੇ ਚੰਗਾ ਵਪਾਰੀ ਬਣ ਕੇ ਤੁਰਦਾ ਆ। ਭਾਵ ਭਾਈ ਮਨੀ ਸਿੰਘ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਭਾਈ ਮਨੀ ਸਿੰਘ ਉਹਨਾਂ ਦਾ ਪਰਿਵਾਰ ਜਦੋਂ ਆਪਾਂ ਇਤਿਹਾਸਕ ਪੰਨਿਆਂ ਤੋਂ ਪੜ੍ਹਦੇ ਹਾਂ ਤੇ ਇਹ ਉਹ ਪਰਿਵਾਰ ਹੈ ਜਿਹੜਾ ਪਰਿਵਾਰ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਹੈ। ਜਿਸ ਪਰਿਵਾਰ ਦੇ ਵਿੱਚ ਬੇਅੰਤ ਸ਼ਹਾਦਤਾਂ ਨੇ, ਜਿਸ ਪਰਿਵਾਰ ਨੇ, ਔਰ ਇੰਜ ਕਹਿ ਲਈਏ ਵੀ ਇਹ ਸਾਰੇ ਦਾ ਸਾਰਾ ਪਰਿਵਾਰ ਗੁਰੂ ਘਰ ਦੀ ਖਾਤਰ ਕੁਰਬਾਨ ਹੋਇਆ ਹੈ। ਸ਼ਹਾਦਤਾਂ ਦਾ ਜਿਹੜਾ ਦੌਰ ਹੈ ਉਹ ਇਸ ਪਰਿਵਾਰ ਦੇ ਵਿੱਚ ਆਰੰਭ ਹੁੰਦਾ ਹੈ। ਭਾਈ ਮਨੀ ਸਿੰਘ ਜੀ ਦੇ ਦਾਦਾ ਭਾਈ ਬੱਲੂ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਮੇਂ ਭਾਈ ਬੱਲੂ ਜੀ ਸਿੱਖ ਫੌਜਾਂ ਦੇ ਵਿੱਚ ਵੱਡੇ ਜਰਨੈਲ ਦੇ ਅਹੁਦੇ ਤੇ, ਵੱਡੇ ਅਹੁਦੇ ਦੇ ਉੱਤੇ ਉਸ ਸਮੇਂ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਆਸੀਨ ਸਨ। ਤੇ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਜੰਗ ਹੁੰਦੀ ਹੈ, ਉਸ ਜੰਗ ਦੇ ਵਿੱਚ ਇਸ ਮਹਾਨ ਸਿੱਖ ਜਰਨੈਲ ਨੇ ਆਪਣੇ ਹੱਥਾਂ ਦੇ ਵਿੱਚ ਸ਼ਸਤਰ ਫੜਦਿਆਂ ਹੋਇਆਂ ਜੰਗ ਦੇ ਮੈਦਾਨ ਅੰਦਰ ਜ਼ੋਹਰ ਵਿਖਾਏ ਤੇ ਫਿਰ ਅਖੀਰ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ। ਇੱਦਾਂ ਭਾਈ ਬੱਲੂ ਜੀ, ਭਾਈ ਮਨੀ ਸਿੰਘ ਜੀ ਦੇ ਦਾਦਾ, ਉਹਨਾਂ ਨੇ ਸ਼ਹਾਦਤਾਂ ਦਾ ਸਫ਼ਰ ਇਸ ਪਰਿਵਾਰ ਦੇ ਵਿੱਚੋਂ ਆਰੰਭ ਕੀਤਾ ਤੇ ਜਿਹੜਾ ਫਿਰ ਕਈ ਸਾਲਾਂ ਤੱਕ ਚੱਲਦਾ ਹੀ ਰਿਹਾ। ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਮੇਂ ਤੋਂ ਇਹ ਸਿਲਸਿਲਾ ਆਰੰਭ ਹੁੰਦਾ ਹੈ। ਉਪਰੰਤ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੇ ਕਰੀਬਨ ਇਹ ਬਾਰਾਂ ਭਰਾ ਸਨ, ਭਾਈ ਮਾਈ ਦਾਸ ਜੀ ਦੇ ਬਾਰਾਂ ਸੁਪੁੱਤਰ ਸਨ, ਜਿਨ੍ਹਾਂ ਦੇ ਵਿੱਚੋਂ ਇਤਿਹਾਸ ਕਹਿੰਦਾ ਆ ਵੀ ਇੱਕ ਜਿਹੜਾ ਛੋਟੀ ਉਮਰੇ ਚਲਾਣਾ ਕਰਦਾ ਆ, ਭਾਈ ਅਮਰ ਚੰਦ ਜੀ, ਉਹ ਕੇਵਲ ਐਸੇ ਸਨ ਜਿਹੜੇ ਛੋਟੀ ਉਮਰੇ ਚਲਾਣਾ ਕਰ ਗਏ ਸਨ। ਬਾਕੀ ਗਿਆਰਾਂ ਦੇ ਗਿਆਰਾਂ ਗੁਰੂ ਘਰ ਲਈ, ਉਹਨਾਂ ਗਿਆਰਾਂ ਦੇ ਗਿਆਰਾਂ ਗੁਰੂ ਕੇ ਪਿਆਰੇ ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ ਆ, ਆਪਣਾ ਆਪਾ ਕੁਰਬਾਨ ਕੀਤਾ।
ਸਨ ਸੋਲਾਂ ਸੌ ਪਚੱਤਰ ਈਸਵੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਭਾਈ ਦਿਆਲਾ ਜੀ, ਜਿਨ੍ਹਾਂ ਬਾਬਤ ਆਪਾਂ ਜਾਣਦੇ ਹਾਂ ਵੀ ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ, ਇਹ ਭਾਈ ਮਨੀ ਸਿੰਘ ਜੀ ਹੋਰਾਂ ਦੇ ਭਰਾ ਸਨ। ਉਪਰੰਤ ਭਾਈ ਹਠੀ ਚੰਦ ਜੀ, ਜਿਹੜੇ ਸਨ ਸੋਲਾਂ ਸੌ ਅਠਾਸੀ ਈਸਵੀ ਨੂੰ ਭੰਗਾਣੀ ਦੀ ਜੰਗ ਦੇ ਵਿੱਚ ਸ਼ਹੀਦ ਹੋਏ। ਭਾਈ ਸੋਹਣ ਚੰਦ ਦੀ ਚੰਦ ਜੀ ਸੋਲਾਂ ਸੌ ਇਕਿਆਨਵੇਂ ਈਸਵੀ ਨੂੰ ਨਦੋਣ ਦੀ ਜੰਗ ਦੇ ਵਿੱਚ ਸ਼ਹੀਦ ਹੋਏ। ਭਾਈ ਲਹਿਣਾ ਜੀ ਗੁਲੇਲ ਦੀ ਜੰਗ ਦੇ ਵਿੱਚ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਸ਼ਹੀਦ ਹੁੰਦੇ ਨੇ। ਫਿਰ ਚਮਕੌਰ ਦੀ ਧਰਤੀ ਤੇ ਆਪਣੀ ਸੁਰਤ ਲੈ ਚੱਲੀਏ। ਚਮਕੌਰ ਦੀ ਧਰਤੀ ਤੇ ਭਾਈ ਮਨੀ ਸਿੰਘ ਜੀ ਦੇ ਭਰਾ ਭਾਈ ਦਾਨ ਸਿੰਘ ਉਹ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹ ਤੋਂ ਬਾਅਦ ਖਿਦਰਾਣੇ ਦੀ ਢਾਬ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਭਾਈ ਮਨੀ ਸਿੰਘ ਜੀ ਦੇ ਭਰਾ ਭਾਈ ਰਾਏ ਸਿੰਘ ਸ਼ਹਾਦਤ ਦਾ ਜਾਮ ਪੀਂਦੇ ਨੇ। ਸਤਾਰਾਂ ਸੌ ਅੱਠ ਦੇ ਵਿੱਚ ਚਿਤੌੜਗੜ੍ਹ ਚਿਤੌੜਗੜ੍ਹ ਉਸ ਥਾਂ ਤੇ ਭਾਈ ਮਨੀ ਸਿੰਘ ਜੀ ਦੇ ਭਰਾ ਭਾਈ ਮਾਨ ਸਿੰਘ ਸ਼ਹਾਦਤ ਦਾ ਜਾਮ ਪੀਂਦੇ ਨੇ। ਫਿਰ ਸਤਾਰਾਂ ਸੌ ਗਿਆਰਾਂ ਈਸਵੀ ਆਉਂਦਾ ਹੈ। ਸਤਾਰਾਂ ਸੌ ਗਿਆਰਾਂ ਈਸਵੀ ਦੇ ਵਿੱਚ ਭਾਈ ਰੂਪ ਸਿੰਘ ਤੇ ਭਾਈ ਜੇਠਾ ਸਿੰਘ ਆਲੋਵਾਲ ਦੀ ਧਰਤੀ ਤੇ ਭਾਈ ਮਨੀ ਸਿੰਘ ਦੇ ਦੋਨੇ ਭਰਾ ਸ਼ਹੀਦ ਹੁੰਦੇ ਨੇ। ਅਖੀਰ ਫਿਰ ਸਨ ਸਤਾਰਾਂ ਸੌ ਚੌਂਤੀ ਈਸਵੀ ਆਇਆ। ਮਾਈ ਦਾਸ ਜੀ ਦੇ ਬਾਰਾਂ ਸੁਪੁੱਤਰਾਂ ਦੇ ਵਿੱਚੋਂ ਵੇਖੋ ਦੋ ਸੁਪੁੱਤਰ ਬਚੇ ਆ, ਇੱਕ ਭਾਈ ਮਨੀ ਸਿੰਘ ਤੇ ਭਾਈ ਮਨੀ ਸਿੰਘ ਹੋਰਾਂ ਦੇ ਨਾਲ ਉਹਨਾਂ ਦੇ ਭਰਾ ਭਾਈ ਜਗਤ ਸਿੰਘ। ਤੇ ਇਹ ਦੋਨੇ ਦੇ ਦੋਨੇ ਭਰਾ ਲਾਹੌਰ ਨਖਾਸ ਚੌਂਕ ਵਿਖੇ ਅੱਜ ਦੇ ਦਿਹਾੜੇ ਸ਼ਹਾਦਤ ਦਾ ਜਾਮ ਪੀਂਦੇ ਨੇ। ਫਿਰ ਭਾਈ ਮਨੀ ਸਿੰਘ ਹੋਰਾਂ ਦੇ ਦਸ ਸੁਪੁੱਤਰ ਨੇ। ਕੁਝ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ, ਦਸਾਂ ਦੇ ਵਿੱਚੋਂ ਦਸਾਂ ਨੇ ਸ਼ਹਾਦਤ।